ਚੋਰਾਂ ਨੂੰ ਫੜਿਆ। ਹਾਂਜੀ ਸਰ, ਕੀ ਕਹਿਣਾ ਤੁਹਾਡਾ ਜੀ?
ਅਹ ਮੈਂ ਇਹਨਾਂ ਨੂੰ ਅਸੀਂ ਬੜੀ ਮੁਸਤੈਦੀ ਨਾਲ ਫੜਿਆ, ਕਿਉਂਕਿ ਇਹ ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਕਰਦੇ ਸੀ। ਮਸਾਂ ਕੋਈ ਆਪਦੇ ਅ, ਥੋੜੇ ਪੈਸੇ ਜੋੜ ਕੇ ਕੋਈ ਟੂ ਵੀਲਰ ਲੈਂਦਾ ਔਰ ਇਹ ਦੋ ਮਿੰਟ ਲਾਉਂਦੇ ਉਹਨਾਂ ਨੂੰ ਚੋਰੀ ਕਰਨ ਲੱਗਿਆ। ਮੈਂ ਇਸ ਤੋਂ ਪਹਿਲਾਂ ਵੀ ਇੱਕ ਪਰਚਾ ਦਰਜ ਕੀਤਾ ਸੀ, ਉਦੋਂ ਵੀ ਕਾਫੀ ਅਸੀਂ ਮੋਟਰਸਾਈਕਲ ਬਰਾਮਦ ਕੀਤੇ। ਹੁਣ ਇਹ- ਇੱਕ ਅਸੀਂ ਹੱਲਾ ਹੋਰ ਮਾਰ ਕੇ ਇਹਨਾਂ ਤਿੰਨ ਚੋਰਾਂ ਨੂੰ ਫੜਿਆ, ਜਿਨ੍ਹਾਂ ਕੋਲੋਂ ਕਰੀਬ ਨੌਂ ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਕੀਤੀ ਹੈ। ਔਰ ਮੈਂ ਚੋਰਾਂ ਨੂੰ ਚੇਤਾਵਨੀ ਦਿੰਦਾ ਵਾਂ ਵੀ ਅ, ਆਪਦਾ ਸੰਭਲ ਜੋ ਹੁਣ ਸਾਰੇ ਜਾਣੇ, ਨਹੀਂ ਤਾਂ ਤੁਹਾਨੂੰ ਕਦੇ ਬਖਸ਼ਿਆ ਨਹੀਂ ਹੁਣ ਜਾਏਗਾ।
ਸਰ, ਇਹ ਚੋਰੀ ਦੀਆਂ ਵਾਰਦਾਤਾਂ ਕਿੱਥੇ ਕਰਦੇ ਸਨ ਤੇ ਕਿੱਥੋਂ ਮੋਟਰਸਾਈਕਲ ਚੋਰੀ ਕਰਕੇ ਲਿਆਉਂਦੇ ਸਨ?
ਇਹ ਵੇਖੋ ਜੀ, ਸ਼ਹਿਰ ਦੇ ਕਈ ਅ, ਜਿਹੜੇ ਭੀੜ ਭੜੱਕੇ ਵਾਲੇ ਏਰੀਏ ਵਿੱਚੋਂ ਉੱਥੋਂ ਮੋਟਰਸਾਈਕਲ ਚੋਰੀ ਕਰਦੇ ਸੀ, ਤਾਂ ਜੋ ਪਬਲਿਕ ਪਰਸਨ ਜੋ ਕੋਈ ਚੀਜ਼ ਖਰੀਦਣ ਜਾਂਦੇ ਸੀ, ਇਹ ਮਗਰ ਉਹਨਾਂ ਦਾ ਬਾਈਕ ਚੋਰੀ ਕਰਕੇ ਲੈ ਜਾਂਦੇ ਸੀ।
ਸਰ, ਇਹ ਨਾਕੇ ਦੌਰਾਨ ਇਹ ਕਾਬੂ ਆਏ ਚੋਰ?
ਨਹੀਂ, ਅਸੀਂ ਇਹਨਾਂ ਤੇ ਟਰੈਪ ਲਾਇਆ ਹੋਇਆ ਸੀ। ਇਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇਸ ਤੋਂ ਪਹਿਲਾਂ ਵੀ ਅਸੀਂ ਅ, ਚੋਰ ਫੜੇ ਸੀ, ਜਿਨ੍ਹਾਂ ਤੋਂ ਕਰੀਬ ਪੰਦਰਾਂ ਮੋਟਰਸਾਈਕਲ ਬਰਾਮਦ ਕੀਤੇ ਸੀ, ਔਰ ਅੱਜ ਅਸੀਂ ਕਰੀਬ ਇਹਨਾਂ ਤੋਂ ਨੌਂ ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਕੀਤਾ।
ਸਰ, ਪਤਾ ਲੱਗਾ ਵੀ ਇਹ ਚੋਰ ਚੋਰੀ ਦੀਆਂ ਵਾਰਦਾਤਾਂ ਕਰਕੇ ਜਿਵੇਂ ਮੋਟਰਸਾਈਕਲ ਚੋਰੀ ਕਰਦੇ ਹਨ ਤੇ ਇਹ ਕਿੱਥੇ ਇਹ ਵੇਚਦੇ ਸੀ?
ਉਹ ਇਸ ਵਿੱਚ ਜੀ ਇਹਦਾ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ, ਹੋਰ ਅਸੀਂ ਵਰਕ ਕਰ ਰਹੇ ਹਾਂ। ਉਸ ਦੌਰਾਨ ਅਸੀਂ ਤਿੰਨ ਚੋਰ ਫੜੇ, ਜਿਹਦਾ ਨਾਂ ਕਰੀਬ ਇੱਕ ਦਾ ਨਾਂ ਆਕਾਸ਼ ਹੈ, ਇੱਕ ਦਾ ਨਾਂ ਮਨਪ੍ਰੀਤ ਹੈ, ਇੱਕ ਦਾ ਨਾਂ ਸੁਨੀਲ ਹੈ। ਤਿੰਨੋਂ ਹੀ ਦਾਣਾ ਮੰਡੀ ਦੇ ਰਹਿਣ ਵਾਲੇ ਆ ਔਰ ਇਹਨਾਂ ਕੋਲੋਂ ਕਰੀਬ ਨੌਂ ਮੋਟਰਸਾਈਕਲ ਔਰ ਇੱਕ ਐਕਟੀਵਾ ਬਰਾਮਦ ਕੀਤਾ ਹੈ। ਇਹ ਚੋਰ ਚੋਰੀਆਂ ਕਰਨ ਦੇ ਆਦੀ ਹੈ ਔਰ ਮੈਂ ਥੋੜੇ ਦੇਰ ਦਿਨ ਪਹਿਲਾਂ ਵੀ ਇੱਕ ਪਰਚਾ ਦਿੱਤਾ ਸੀ, ਉਹਦੇ ਵਿੱਚ ਵੀ ਅਸੀਂ ਕਰੀਬ ਪੰਦਰਾਂ ਮੋਟਰਸਾਈਕਲ ਬਰਾਮਦ ਕੀਤੇ ਸੀਗੇ। ਤੋਂ ਅੱਜ ਦੀ ਸਾਡੀ ਜੋ ਰਿਕਵਰੀ ਹੈ, ਉਹ ਦਸ ਟੂ ਵੀਲਰ ਅਸੀਂ ਬਰਾਮਦ ਕੀਤੇ ਆ।
ਇਹਨਾਂ ਤੇ ਕੋਈ ਪਹਿਲਾਂ ਵੀ ਕ੍ਰਿਮੀਨਲ ਹੈਗੇ ਆ?
ਉਹ ਅਸੀਂ ਜੀ ਰਿਕਾਰਡ ਚੈੱਕ ਕਰ ਰਹੇ ਹਾਂ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਾਂਜੀ।
ਸਾਡੇ ਮਾਧਿਅਮ ਰਾਹੀਂ ਹੈ ਕੀ ਅਪੀਲ ਕੀ ਕਰਦੇ ਹੋ ਇਹਨਾਂ ਨੂੰ ਜਾਂ ਕੀ ਚੇਤਾਵਨੀ?
ਮੈਂ ਜੀ ਅ, ਪਹਿਲੀ ਗੱਲ ਇਹ ਕਹਿਣਾ ਚਾਹੁੰਦਾ ਵਾਂ ਵੀ ਇਹ ਭੋ- ਭੋਲੇ ਭਾਲੇ ਲੋਕਾਂ ਨੂੰ ਟਾਰਗੇਟ ਕਰਦੇ ਆ। ਮਸਾਂ ਕੋਈ ਚੀਜ਼ ਟੂ ਵੀਲਰ ਆਪਦਾ ਲੈਂਦਾ ਔਰ ਇਹ ਮਿੰਟ ਵਿੱਚ ਹੀ ਚੋਰੀ ਕਰਕੇ ਲੈ ਜਾਂਦੇ। ਔਰ ਚੋਰਾਂ ਨੂੰ ਮੇਰੀ ਸਖਤੀ ਨਾਲ ਚੇਤਾਵਨੀ ਹੈ ਵੀ ਇਹ ਪੁੱਠੇ ਸਿੱਧੇ ਕੰਮ ਕਰਨੇ ਬੰਦ ਕਰ ਦਿਓ, ਨਹੀਂ ਤਾਂ ਤੁਹਾਡੇ ਤੇ ਸਖਤ ਤੋਂ ਸਖਤ।